ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਸਾਨੂੰ ਥੋੜਾ ਸਾ ਗਦ- ਖਦਸ਼ਾ ਹੋਇਆ ਸੀ ਕਿ ਸਾਡੇ ਰਾਹ ਦੇ ਉੱਤੇ ਦੋ ਮੋਟਰਸਾਈਕਲ ਚਾਰ ਚਾਰ ਜਾਣੇ ਮੂੰਹ ਬੰਨ ਕੇ ਇੱਧਰ ਦੀ ਲੰਘੇ ਸੀ, ਪਰ ਸਾਰੇ ਵੀਰਾਂ ਦੀ ਸਹਿਯੋਗ ਨਾਲ ਸਾਡੀ ਪਿੰਡ ਸਭਰਾ ਤੋਂ ਚੌਂਕੀ ਇੰਚਾਰਜ ਸਾਹਿਬ ਸਰਦਾਰ ਬਲਵਿੰਦਰ ਸਿੰਘ, ਉਹ ਵੀ ਸਾਡੇ ਨਾਲ ਨੇ। ਇਧਰੋਂ ਵੀਰ ਜਿੰਨੀਆਂ ਵੀ ਸਰਪੰਚਾਂ ਦੀਆਂ ਬਾਈਕਾਂ ਮੰਨ ਲਓ, ਇਧਰ ਬਾਠਾਂ ਦੀਆਂ ਬਾਈਕਾਂ, ਇਧਰੋਂ ਸਾਡੀਆਂ ਬਾਈਕਾਂ ਦੇ ਸਹਿਯੋਗ ਨਾਲ ਅਸੀਂ ਸਾਰਿਆਂ ਰਾਤ ਨੂੰ ਸਾਰਾ ਪਹਿਰਾ ਲਾਇਆ ਹੋਇਆ ਵਾ। ਸਾਰੇ ਇਸ ਟਾਈਮ ਅਸੀਂ ਡਟ ਕੇ ਇਸ ਚੀਜ਼ ਦੇ ਵਾਸਤੇ ਖੜੇ ਹੋਏ ਆ ਕਿ ਜਿਹੜਾ ਰਾਤ ਦਿਨ ਚੋਰੀਆਂ ਹੋ ਰਹੀਆਂ ਵਾ, ਉਹਨਾਂ ਚੀਜ਼ਾਂ ਨੂੰ ਘਟਾਇਆ ਜਾਵੇ। ਤੇ ਅਸੀਂ ਧੰਨਵਾਦ ਕਰਦੇ ਆ ਪੰਜਾਬ ਪੁਲਿਸ ਦਾ, ਜਿਹੜਾ ਸਾਡਾ ਰਾਤ ਨੂੰ ਸਾਡਾ ਸਹਿਯੋਗ ਦੇ ਰਹੇ ਆ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸਰਦਾਰ ਸਾਹਿਬ ਦਾ। ਥੋੜਾ ਇਹ ਵੀ ਤੁਹਾਨੂੰ ਆਪਣੇ ਬਿਆਨ ਪੇਸ਼ ਕਰਨਗੇ ਥੋੜੇ।
ਅਸੀਂ ਵੀਰ ਜੀ ਚੌਵੀ ਘੰਟੇ ਤੁਹਾਡੇ ਨਾਲ ਆ, ਪ੍ਰਸ਼ਾਸਨ ਤੁਹਾਡੇ ਨਾਲ ਆ। ਚੌਵੀ ਘੰਟੇ ਸਾਨੂੰ ਜਦੋਂ ਮਰਜ਼ੀ ਕਰੋ ਫੋਨ, ਚੌਵੀ ਘੰਟੇ ਤੁਹਾਡੇ ਨਾਲ ਆ, ਚੌਵੀ ਘੰਟੇ।
ਆਪਣਾ ਵੀ ਫਰਜ਼ ਬਣਦਾ, ਧਿਆਨ ਰੱਖੀਏ।
ਤੇ ਮੈਂ ਇਹੋ ਬੇਨਤੀ ਕਰਦਾ ਕਿ ਜਿੱਥੇ ਚੋਰੀਆਂ ਜਾਂ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਆ, ਚਲੋ ਪ੍ਰਸ਼ਾਸਨ ਤੇ ਆਪਣੇ ਨਾਲ ਹੈਗਾ ਹੀ ਹੈਗਾ, ਪਰ ਸਾਰੀਆਂ ਬਾਈਕਾਂ ਵਾਲੇ, ਜਿਵੇਂ ਅੱਜ ਅਸੀਂ ਸਾਰੇ ਇਲਾਕੇ ਦੇ ਜਿੰਨੀ ਵੀ ਸੰਗਤ ਇਕੱਠੀ ਹੋ ਕੇ ਰਾਤ ਨੂੰ ਪਹਿਰਾ ਦੇ ਰਹੇ ਆ, ਤੇ ਆਪ- ਮੈਂ ਇਹੋ ਬੇਨਤੀ ਕਰਦਾ ਕਿ ਆਪਾਂ ਆਪਣਾ ਬਚਾਅ ਆਪ ਕਰੀਏ। ਜਿਹੜਾ ਵੀ ਕੋਈ ਆਪਾਂ ਨੂੰ ਸ਼ੱਕੀ ਹਾਲਾਤ ਦੇ ਵਿੱਚ ਮਿਲਦਾ ਤੇ ਆਪਾਂ ਉਸ ਚੀਜ਼ ਦਾ ਪੈਰਵਾਈ ਕਰਕੇ ਉਹਦੇ ਮਗਰ ਪਹੁੰਚ ਗਏ। ਅੱਜ ਅਸੀਂ ਇੱਥੇ ਰੋਹੀ ਦੇ ਉੱਤੇ ਇਕੱਠੇ ਹੋਏ ਹੋਏ ਆ। ਸਾਨੂੰ ਥੋੜਾ ਸਾ ਖਦਸ਼ਾ ਹੋਇਆ ਕਿ ਇੱਥੇ ਕੋਈ ਚੋਰ ਜਾਂ ਜਿਹੜੇ ਮੰਨ ਲਓ ਮੋਟਰਸਾਈਕਲ ਲੈ ਕੇ ਲੰਘਿਆ ਗਰੋਹ, ਅਸੀਂ ਸਾਰੇ ਬੰਨਿਓ ਘੇਰਾ ਪਾ ਕੇ, ਇਧਰੋਂ ਵੀਰ ਹੋਣੀ ਬਾਠਾਂ ਦੀਆਂ ਬਾਈਕਾਂ, ਸਰਪੰਚਾਂ ਦੀਆਂ ਬਾਈਕਾਂ ਨੂੰ ਘੇਰਾ ਪਾ ਕੇ, ਇਧਰੋਂ ਅਸੀਂ ਘੇਰਾ ਪਾ ਕੇ ਸਾਰੇ ਵੀਰ ਪਹੁੰਚੇ ਹੋਏ ਆ। ਚਲੋ ਆਪਦੀ ਜਿੰਨੀ ਜੋਗੇ ਹੈਗੇ ਅਸੀਂ ਕੋਸ਼ਿਸ਼ ਕਰ ਰਹੇ ਆ, ਤੇ ਬਾਕੀ ਆਪਦਾ ਬਚਾਅ ਆਪਦੇ ਹੱਥ ਆ। ਤੇ ਮੇਰੇ ਵੀਰਾਂ ਨੂੰ ਇਹੋ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਸਾਰਿਆਂ ਦਾ ਸਹਿਯੋਗ ਦਈਏ, ਪ੍ਰਸ਼ਾਸਨ ਦਾ ਸੋ- ਸਹਿਯੋਗ ਦਈਏ ਤੇ ਆਪਾਂ ਇਹਨਾਂ ਦੀ ਹੈਲਪ ਲੈ ਕੇ ਆਪਾਂ ਇਸ ਚੀਜ਼ ਨੂੰ ਕੰਟਰੋਲ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।